ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਬਾਰਡਰ ਵਲੌਗ ਸਾਰੇ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਹਾਂ ਜੀ ਪਿੰਡ ਖੇਮਕਰਨ ਜੀ, ਠੀਕ ਹੈ ਜੀ, ਧਰਮਵੀਰ ਦੀ ਛੱਤ ਤੇ। ਤੇ ਆਪਾਂ ਤੁਹਾਨੂੰ ਇਹਨਾਂ ਦੇ ਜਿਹੜੇ ਕਬੂਤਰਾਂ ਦਾ ਸ਼ੌਂਕ ਕਰਾਵਾਂਗੇ ਜੀ। ਬਹੁਤ ਹੀ ਵਧੀਆ ਇਹਨਾਂ ਕੋਲ ਪਰਿੰਦੇ ਨੇ ਸਾਰੇ, ਤੇ ਇਹਨਾਂ ਨੂੰ ਜਿਹੜਾ ਬਾਰਡਰ ਏਰੀਆ ਇਹਨਾਂ ਨੂੰ ਲਾਗੇ ਲੱਗ ਜਾਂਦਾ ਵਾ। ਤੇ ਆਪਾਂ ਤੁਹਾਨੂੰ ਇਹਨਾਂ ਦੇ ਵਧੀਆ ਵਧੀਆ ਜਿਹੜੇ ਟੌਪ ਦੇ ਕਬੂਤਰ ਉਹਨਾਂ ਦਾ ਸ਼ੌਂਕ ਕਰਾਉਂਦੇ ਹਾਂ। ਨਾਲੇ ਵੀਰ ਜੀ ਨਾਲ ਆਪਾਂ ਰਿਜ਼ਲਟ ਪੁੱਛਦੇ ਹਾਂ। ਤੇ ਨਾਲ ਆਪਣੇ ਵੀਰ ਜੀ ਕਰਨ ਜੀ, ਆ ਕਰਨ ਵੀਰ ਜੀ ਨੇ, ਗੋਪੀ
ਗੋਪੀ ਗੋਪੀ
ਗੋਪੀ ਵੀਰ।
ਗੋਪੀ ਵੀਰ ਜੀ। ਤੇ ਲਓ ਜੀ, ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਕਬੂਤਰ ਦਾ ਸ਼ੌਂਕ ਕਰਾਉਣ ਲੱਗੇ ਗੋਪੀ ਵੀਰ ਜੀ ਨੀ।
ਦਿਖਾ
ਮਾਦੀ ਹੈ।
ਮਾਮਲੇ ਨੂੰ।
ਗੋਪੀ ਵੀਰੇ ਜੋੜਿਆਂ ਤੇ?
ਜੋੜਿਆਂ ਜੋੜਿਆਂ ਪਾਈ ਵੀਰ।
ਅੱਛਾ ਜੀ,
ਇਹ ਜਵਾਕਾਂ ਫੜੀ ਹੈ ਵੀ ਡਿੱਗੀ ਹੈ ਨਾ।
ਠੀਕ।
ਹਾਂਜੀ ਹਾਂਜੀ, ਅੱਸੂ ਦੀ 7 ਵਜੇ ਫੜੀ ਅੱਸੂ ਦੀ।
ਅੱਛਾ, ਅੱਸੂ 'ਚ 7 ਵਜੇ ਫੜੀ ਜੇ।
ਹਾਂਜੀ ਹਾਂਜੀ
ਹੁਣ ਇਹਦੇ ਕੀ ਬੱਚੇ ਵਗੈਰਾ ਅੱਗੇ?
ਵੀਰ ਜੀ, ਫੁੱਲ ਰਿਜ਼ਲਟ ਆ, ਫੁੱਲ ਰਿਜ਼ਲਟ ਇਹਨਾਂ ਦਾ।
ਇਹ ਦਿੱਤੇ ਆ ਸ਼ਹਿਰ,
ਅੱਛਾ ਜੀ,
ਸ਼ਹਿਰ ਦਿੱਤੇ ਨਾ ਅੰਮ੍ਰਿਤਸਰ।
ਹਾਂ ਹਾਂ, ਸ਼ਹਿਰ ਗਏ ਆ ਤੇ ਮੋਹਰਾਂ ਖਾਂਦੇ ਨੇ, ਰਾਜਸਥਾਨ ਸੀ ਉੱਡਣ ਦੇ ਇਹਨਾਂ ਦੇ ਬੱਚੇ।
ਕਿਹੜੀ ਜਗ੍ਹਾ? ਅੱਛਾ ਜੀ।
ਅੱਛਾ, ਕਿਹੜੀ ਛੱਤ ਜੀ ਆਪਣੀ?
ਆਪਣੀ ਤਾਂ ਖੇਮ ਕਰਨੀ ਆ,
ਨਹੀਂ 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 ਨਹੀਂ,
ਨਹੀਂ ਨਹੀਂ,
ਉਹਨਾਂ ਦੇ ਨਾਮ ਦਾ ਨਹੀਂ ਵੀਰ ਹੋਣਾ ਪਾ, ਆਪਣੇ ਤੋਂ ਜਾਨਵਰ ਖੜਦੇ ਨੇ ਤੇ ਬਹੁਤ ਵਧੀਆ ਰਿਜ਼ਲਟ ਉਹ ਕਹਿੰਦੇ ਆ।
ਜਿਹੜੀ ਛੱਤ ਤੇ ਗਏ।
ਅੱਛਾ ਜੀ, ਠੀਕ ਠੀਕ ਠੀਕ।
ਅੱਛਾ ਜੀ, ਠੀਕ ਹੈ। ਲਓ ਜੀ, ਦੂਜੇ ਕਬੂਤਰ ਤੁਹਾਨੂੰ ਆਪਾਂ ਸ਼ੌਂਕ ਕਰਾਉਣ ਲੱਗੇ ਜੀ।
ਚੱਲ ਕਰਦੇ ਬਾਅਦ ਚ ਵੀਰ।
ਨਹੀਂ, ਕੱਟੀ ਨਾ, ਕੱਟੀ ਨਾ ਜਾ।
ਕੱਟਤਾ ਹੀ ਮੈਂ।
ਫਿਰੋਜ਼ਪੁਰੀ ਕਬੂਤਰ ਦੇ।
ਆਹ ਤੈਨੂੰ ਕਹਿਣ ਦਿਆ
ਇਹ ਵੀ ਆਪਾਂ ਸੇਲ ਕਰ ਦਿਆਂਗੇ ਯਾਰ।
ਬਜ਼ੁਰਗ ਹੋਇਆ ਜੇ ਥੋੜ੍ਹਾ ਜਿਹਾ, ਉਮਰ 'ਚ ਜਾਣ ਡਿਆ ਕਬੂਤਰ।
ਲਓ ਜੀ, ਪਰ ਦਾ ਸ਼ੌਂਕ ਕਰੋ।
ਕੋਈ ਨਹੀਂ, ਸਾਰਿਆਂ ਦੇ ਕਰਾਉਣੇ। ਲਾਲ ਅੱਖਾਂ ਡੱਬ ਵਾਲਿਆਂ ਦਾ ਵਾੜਾ ਉੱਡੇ ਕਬੂਤਰਾਂ ਦੇ ਵਾਧੂ ਕਬੂਤਰ ਆਪਣਾ ਲਾਲ ਅੱਖਾਂ ਜਿੰਨੇ।
ਕਿੱਥੇ ਕਿੱਥੇ ਲਾਲ ਅੱਖਾਂ ਕਿੱਥੇ?
ਲਓ ਜੀ, ਇਹ ਕਲਰ ਜੇ।
ਆਹ ਕਿਸੇ ਜੋੜੇ ਵਾਲਾ ਹੀ ਨਿਕਲ ਕੇ ਆਇਆ ਜੀ।
ਇੱਥੇ ਲਈ ਆ ਵੀਰ, ਫੜ ਫੜ ਕੇ ਬਹਿ ਜਾਓ, ਆਇਓ।
ਸ਼ਾਮ ਨੂੰ ਯਾਰ ਗੋਪੀ, ਸ਼ਾਮੇ ਜਿਹੜਾ ਜਿਹੜਾ ਕਬੂਤਰ ਦਾ ਸ਼ੌਂਕ ਕਰਾਂ ਕਰਾਂ।
ਆ ਗਏ, ਆ ਗਏ।
ਹਾਂ, ਵਿੱਚੇ ਤੁਰੇ ਫਿਰ।
ਠੀਕ, ਇੱਥੇ ਰੱਖੇ ਫਸਲਾ ਇਹਨੂੰ।
ਧੁੱਪੇ ਕਰੀਏ ਥੋੜੀ ਗੂੜੀ ਆਊਗੀ।
ਨਹੀਂ ਨਹੀਂ ਨਹੀਂ, ਬਹੁਤ ਵਧੀਆ ਹੋਣੀ ਤੁਹਾਡੇ ਸਾਹਮਣੇ।
ਇਹ ਜੋੜਾ ਜੀ ਨੀਲਾ, ਬਹੁਤ ਚੰਗਾ ਰਿਜ਼ਲਟ ਇਹਨਾਂ ਦਾ ਵੀ।
ਇਹ ਮਾਦੀ ਲਾਖ ਨੇ ਫੜੀ ਬੰਦਿਆਂ 10 ਵਜੇ ਮਿਲਾਇਆ
ਅੱਛਾ ਜੀ,
ਲਾਖ ਨੇ ਫੜੀ ਵੀਰਾਂ ਆਪਣਿਆਂ ਨੇ
ਲਾਖ ਨੇ ਪਿੰਡ।
ਅੱਛਾ ਜੀ,
ਤੇ ਆਪਾਂ ਨੂੰ ਇਹਨਾਂ ਗਿਫਟ ਕੀਤੀ ਸੀ। ਤੇ ਆਹ ਇਹਦਾ ਨਰ ਆ, ਨਰ ਦਾ ਵੀ ਤੁਹਾਨੂੰ ਸ਼ੌਂਕ ਕਰਾਉਂਦੇ,
ਇਹ ਰਿਐਲਿਟੀ ਹੋਣੀ ਚਾਹੀਦੀ।
ਬਹੁਤ।
ਜਿਹੜੀ ਪਿਓਰ ਚੀਜ਼ ਆ।
ਲਓ ਜੀ, ਇਹ ਹੈਗਾ ਇਹ ਨਰ, ਮਾਦੀ ਜੇ।
ਮਾਦੀ, ਇਹ ਮਾਦੀ ਆ ਜੇ ਨਰ।
ਅੱਛਾ ਜੀ,
ਇਹਨਾਂ ਦੇ ਬੱਚੇ ਦਿੱਤੇ ਕਿਸੇ ਨੂੰ ਨਹੀਂ?
ਹਾਂ ਹਾਂ, ਗਏ ਇਹਨਾਂ ਦੇ ਬੱਚੇ।
ਇਹ ਥੋੜ੍ਹੀ ਤਾਂ ਰੱਖਿਓ, ਇੱਥੇ ਕਰਿਓ।
ਧੁੱਪੇ ਜਾ ਮਿੱਟੀ ਰਹੀ।
ਨਹੀਂ ਨਹੀਂ, ਕੋਈ ਲੋੜ ਨਹੀਂ, ਬਸ ਨਹੀਂ ਲਾਏ ਹੁਣ।
ਆ ਨਰ ਕਿਉਂ
ਇਹ ਨਰ ਆ।
ਉਹ ਮਾਦੀ, ਇਹ ਨਰ।
ਉਹ ਮਾਦੀ ਆ,
ਇਹ
ਉਹ ਜਿਹੜੀ ਉਹ
ਨਹੀਂ ਤੁਹਾਨੂੰ। ਲਓ ਜੀ ਗੋਪੀ ਵੀਰ ਜੀ ਹੁਣ ਤੁਹਾਨੂੰ ਸ਼ੌਂਕ ਕਰਾਉਣਗੇ ਜੀ। ਦੱਸਿਓ ਜੀ ਵੀਰ ਜੀ ਇਹ ਕਬੂਤਰ ਬਾਰੇ ਨਾਲੇ ਥੋੜਾ ਜਿਹਾ ਇਹਦੇ ਨਾਲੇ।
ਇਹ ਨਾ ਵੀਰ ਫੜੇ ਫੜਾਈ ਆਈ ਏ। ਇਹ ਡੱਬ ਵਾਲਿਆਂ 'ਚ ਬਣੇ ਕਬੂਤਰ। ਇਹ ਉੱਡੇ ਹੀ ਆ ਕਬੂਤਰ, ਕਰਾਸ 'ਚ ਹੀ ਬਣਾਏ ਜ਼ਿਆਦਾਤਰ ਉਹਨਾਂ। ਪਿਓਰ ਪਿਆਰ ਦਾ ਤੇ ਸਾਨੂੰ ਨਹੀਂ ਪਤਾ।
ਦੱਸੋ ਕਿਹੜਾ ਕਰਾਵਾਂ, ਕਿਹੜੇ ਕਬੂਤਰ ਦਾ ਸ਼ੌਂਕ? ਨਹੀਂ ਨਹੀਂ, ਤੁਸੀਂ ਦੱਸੋ ਵੀ ਆ ਕਬੂਤਰ ਦਾ ਆਪਾਂ ਤੁਹਾਨੂੰ
ਓਕੇ ਗੋਪੀ ਵੀਰੇ। ਲਓ ਜੀ, ਇਹ ਗੋਲਡਨ ਕਬੂਤਰ ਜੇ।
ਸਭ ਤੋਂ ਤਗੜਾ ਰਿਜ਼ਲਟ, ਜਿਹੜੇ ਮੇਰੇ ਖੁੱਡੇ ਸਭ ਤੋਂ ਤਗੜਾ ਰਿਜ਼ਲਟ ਆਇਆ ਨਾ ਕਬੂਤਰ ਦਾ, ਉਹਦਾ ਕਰਾਉਣਾ ਤੁਹਾਨੂੰ।
ਹਾਂਜੀ ਹਾਂਜੀ ਠੀਕ, ਜੋੜੇ ਦਾ ਕਰਾਇਓ।
ਜਿਹਦੇ ਬੱਚੇ ਮੈਂ ਹੱਥੀਂ ਉਡਾਏ ਆ ਘਰੇ ਤੇ ਰਿਜ਼ਲਟ ਮਿਲ। ਜੋੜਾ ਮਾਦੀ ਥੋੜੀ ਜਿਹੀ ਨਾ ਉਹ ਦੇਤੀ ਗਾਂਹ ਕਿਸੇ ਨੂੰ।
ਅੱਛਾ ਜੀ,
ਨਰ ਮੇਰੇ ਕੋਲ ਆ, ਕਿਉਂਕਿ ਇਹ ਮਾਦੀ ਇਹਦਾ ਮੈਂ ਜਿਹੜੀ ਕਬੂਤਰੀ ਨਾ ਪਾਣਾ, ਭਾਵੇਂ ਜ਼ੀਰੋ ਕਬੂਤਰੀ ਐਂਡ ਹੀ ਲਾਉਂਦਾ ਰਿਹਾ ਕਬੂਤਰ।
ਪੰਜੇ ਦਿਖਾਏ ਗੋਪੀ ਵੀਰੇ।
ਤੁਸੀਂ ਚੈੱਕ ਕਰੋ ਤੇ ਸ਼ੌਂਕ ਕਰੋ ਮੇਰਾ ਫਿਰ।
ਲਓ ਜੀ, A1 ਕਬੂਤਰ ਜੇ।
ਬਿਲਕੁਲ ਸਹੀ ਹੈ।
ਤਾਂ ਹੀ ਵੀਰ ਨੂੰ ਮੈਂ ਕਿਹਾ ਪੰਜੇ ਵੀ ਦਿਖਾਇਓ ਇਹਦੇ।
ਇਹ ਤੁਸੀਂ ਯਕੀਨ ਨਹੀਂ ਮੰਨਣਾ, ਇਹ 2 ਸਾਲ ਬਾਅਦ ਕਬੂਤਰ ਉੱਡਿਆ ਇੱਥੋਂ ਤੇ 4 ਘੰਟੇ ਲਾ ਗਏ ਨਾ ਕਬੂਤਰ।
ਠੀਕ ਹੈ ਜੀ, ਬਹੁਤ ਹੀ ਬਿਹਤਰੀਨ ਕਬੂਤਰ ਆ ਤੇ ਕਲਰ ਚੈੱਕ ਕਰੋ।
ਬਿਲਕੁਲ
ਲਓ ਜੀ।
ਲਓ ਜੀ ਆ ਵੀਰ ਜੀ ਨੇ ਦੇ ਹੱਥ 'ਚ ਕਬੂਤਰ ਜੇ ਤੇ ਮੇਨ ਸਮਝ ਲਓ ਵੀ ਜਿਹੜਾ ਇਹਨਾਂ ਦਾ ਬਰੀਡਰ ਕਬੂਤਰ ਹੈਗਾ ਏ ਖੁੱਡੇ ਦਾ।
ਖੁੱਡੇ ਦਾ ਸਿਰਾ, ਖੁੱਡੇ ਦਾ ਸਿਰਾ। ਜਰਮਲ ਗੱਲ ਕਰ,
ਲਓ ਜੀ ਮੇਨ ਜਿਹੜਾ ਖੁੱਡੇ ਦਾ
ਥੰਮ ਲਾ ਲਓ।
ਥੰਮ ਨਾਲੋਂ ਜੀ ਇਹਨਾਂ ਦਾ, ਠੀਕ ਹੈ ਜੀ। ਇਹਦੇ ਜਿਹੜੇ ਆ ਇਹ ਬਲੱਡ ਲਾਈਨ ਦੇ ਜਿਹੜੇ ਬੱਚੇ ਆ ਐਂਡ ਹੀ ਕਰ ਜਾਂਦੇ ਜੀ।
ਅੰਮ੍ਰਿਤਸਰ ਮੂਹਰਾ ਖਾਨ ਦੇ ਇਹਦੇ ਬੱਚੇ।
ਇਹਦੇ ਇਹਨਾਂ ਨੇ ਜੀ ਆਪਣੇ ਮੇਨ ਅੰਮ੍ਰਿਤਸਰ, ਠੀਕ ਹੈ ਜੀ, ਉੱਥੇ ਇਹਨਾਂ ਨੇ ਬੱਚੇ ਦਿੱਤੇ ਸੀ। ਇਹ ਕਬੂਤਰ ਦੇ ਤੁਹਾਨੂੰ ਸ਼ੌਂਕ ਕਰਾਉਂਦੇ ਜੀ ਆੜੇ ਦੇ, ਤੇ ਉੱਥੇ ਮੋਹਰਾਂ ਵੀ ਖਾਧੀਆਂ ਇਹਨਾਂ ਨੇ। ਤੇ ਵੀਰ ਜੀ ਉਹਨਾਂ ਨੂੰ ਪਤਾ ਨਹੀਂ ਆ ਕਿਹੜੇ ਕਿੰਨਾ ਖੜੇ ਆ, ਪਰ ਇੰਨਾ ਪਤਾ ਨਾਵਾਂ ਦਾ ਨਹੀਂ ਕਹਿੰਦੇ ਸਾਨੂੰ ਹੁਣ ਇਸ
ਵੀਰਾਂ ਦੇ ਨਾਵਾਂ ਦਾ ਨਹੀਂ ਪਤਾ ਬਾਕੀ, ਤੇ
ਉਹ ਵੇਖ ਲੈਣਗੇ, ਉਹਨਾਂ ਨੂੰ ਲੱਗ ਜਾਣਾ ਪਤਾ।
ਟਾਈਮ।
ਠੀਕ ਠੀਕ ਹੈ, ਹਾਂਜੀ ਹਾਂਜੀ, ਇਹ
ਜਿਹੜੇ ਬੰਦਿਆਂ ਨੇ ਖੜੇ ਆ ਉਹਨਾਂ ਨੂੰ ਪਤਾ ਲੱਗ ਜੂਗਾ ਵੀ ਆ ਵੀਰ ਤੋਂ ਜਾਨਵਰ ਗਏ।
ਹਾਂਜੀ ਵੀਰ ਜੀ, ਤੁਹਾਡੇ ਜੋ ਵੀਡੀਓ ਆਵੇ ਉਦੋਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ, ਠੀਕ ਹੈ ਜੀ, ਕਿ ਬੱਚੇ ਸਾਡੇ ਕੋਲ ਆਏ ਆ।
ਹਾਂਜੀ ਹਾਂ, ਸ਼ਾਮ ਤੱਕ ਮੈਂ ਪਤਾ ਲੱਗ ਹੀ ਜਾਣਾ ਨਾ ਜਦੋਂ ਸ਼ਾਮ ਨੂੰ ਆਪਾਂ ਵੀਡੀਓ ਪਾਈ। ਲਓ ਜੀ,
ਇਹ ਛੱਤ ਤੇ ਖੇਡੇ ਵੀ ਨੇ ਬੱਚੇ ਤੇ ਬਹੁਤ ਯਾਨੀ ਕਿ ਤਗੜਾ ਰਿਜ਼ਲਟ ਮਿਲਿਆ।
ਹਾਂਜੀ, ਠੀਕ ਠੀਕ।
ਉਹ ਵੀ ਧਰਮਿਆ, ਉਹ ਬੱਚਾ ਵੀ ਲਿਆਈ ਜਿਹੜਾ ਬੈਠਾ ਜਾਲੀ।
ਲਓ ਜੀ ਹਾਂਜੀ, ਲਓ ਜੀ ਹੁਣ ਤੁਹਾਨੂੰ ਗੋਪੀ ਵੀਰ ਜੀ
ਲਓ ਜੀ ਗੋਪੀ ਵੀਰ ਜੀ, ਇਹਦਾ ਕੀ ਆ ਬਾਈ, ਦੱਸਿਓ ਮਾੜਾ ਜਿਹਾ, ਘਰੋਂ ਬੱਚਾ ਕਢਾਇਆ ਕੀ?
ਨਹੀਂ, ਇਹ ਮੁੱਲ ਹੀ ਲਿਆਏ ਕਿਸੇ ਤੋਂ, ਪਰ ਟੈੜੀਆਂ ਟੂੜੀਆਂ ਦਾ ਸਾਨੂੰ ਨਹੀਂ ਪਤਾ।
ਅੱਛਾ, ਠੀਕ ਹੈ।
ਟੈੜੀਆਂ ਟੂੜੀਆਂ ਦਾ
ਲਓ ਜੀ, ਗੋਲ ਕੀਤਾ ਹੋਇਆ ਜੀ, ਠੀਕ ਹੈ ਜੀ।
ਜੋੜਿਆਂ ਲਈ ਹੈ।
ਇਹ ਬੰਦਾ ਨਾ ਇਹ
ਪੰਜੇ ਦਿਖਾਏ ਜੀ।
ਆ ਗਈ ਬੰਦੇ ਦੇ।
ਪੰਜੇ ਦਿਖਾ ਦਿਓ।
ਤੇ ਸਾਡੇ ਸ਼ਹਿਰ 'ਚ ਸਭ ਤੋਂ ਜ਼ਿਆਦਾ ਟੈਡੀ ਕਬੂਤਰ ਸਾਡੇ ਜਿਹੜੇ, ਜਿਹਨੂੰ ਉਹ ਕਹਿੰਦੇ ਹੁੰਦੇ ਨਾ ਕਿ ਬੂਟ ਦਾ ਬੂਟ ਹੀ ਚੜ ਗਿਆ, ਇਹਦਾ ਬੂਟ ਦਾ ਬੂਟ ਹੀ ਚੜ ਗਿਆ।
ਓਕੇ ਜੀ। ਕਲਰ ਦਿਖਾ ਦਿਓ, ਕਲਰ ਕਰਨਾ। ਲਓ ਜੀ, ਟੈਡੀ ਬੱਚਾ ਸੀ ਇਹ।
ਬਹੁਤ ਜ਼ਿਆਦਾ ਤਗੜਾ ਰਿਜ਼ਲਟ ਹੈ ਮੰਨਿਆ ਤੇ
ਹਾਂਜੀ।
ਹਾਂ,
ਵਾਧੂ ਰਿਜ਼ਲਟ ਦੱਸਦੀ ਇਹਨਾਂ ਦਾ। ਉਹ ਵੀ ਦੇਵਾਂ ਜੋੜਾ ਜਿਹੜਾ ਮੁੰਡੇ ਨੂੰ
ਰਿਜ਼ਲਟ ਹੁਣ
ਆ ਦੇ
ਲਿਆ। ਹਾਂਜੀ, ਇੱਥੇ ਬਹੋ ਤੁਸੀਂ, ਇੱਥੇ ਬਹਣਾ।
ਓਕੇ ਜੀ।
ਬੈਠੇ ਬੈਠੇ ਬੈਠੇ।
ਨਹੀਂ ਨਹੀਂ, ਕੋਈ ਨਹੀਂ, ਬਹੁਤ।
ਇਹ ਦੂਸਰਾ ਜੋੜਾ, ਨਾਲੇ ਇੱਕ ਪਹਿਲਾਂ ਨੀਲਿਆਂ ਸ਼ੌਂਕ ਕਰਾਇਆ, ਇਹ ਦੂਸਰਾ ਜੋੜਾ ਇਹ।
ਹਾਂਜੀ ਹਾਂਜੀ।
ਹਾਂ, ਇੱਕ ਹੋਰ ਜੋੜਾ ਨੀਲਿਆਂ ਦਾ।
ਠੀਕ ਠੀਕ। ਓਕੇ ਜੀ।
ਬੱਠੀ ਕਰਦੀ ਕਰਦੀ
ਹਾਂ, ਘਰ ਦੀ ਕੋਈ ਨਾ, ਆਇਓ ਤੁਹਾਨੂੰ ਅਗਲੀ ਯਾਰ ਇਹਨਾਂ ਦੇ ਆਪਾਂ ਗਿਫਟ ਕਰਾਂਗੇ ਬੱਚੇ ਦਾ ਆਪਣੇ
ਪੰਜੇ ਪੰਜੇ ਦਿਖਾ ਦਿਓ।
ਹਾਂ ਜੀ, ਤੁਹਾਡਾ ਆਪਣਾ ਵਾ ਪ੍ਰੇਮ ਪਿਆਰ ਹੀ ਬੜਾ ਹੁੰਦਾ, ਆਪਣਾ ਨਹੀਂ ਕੋਈ ਨਹੀਂ ਹੈਗਾ।
ਇੱਕ ਮਿੰਟ, ਇੱਕ ਮਿੰਟ, ਐਵੇਂ।
ਆਪਾਂ ਵੀ ਉਹੋ ਜਿਹੇ ਬੰਦੇ ਨਹੀਂ ਆ।
ਉਹ ਦਿਖਾਇਓ।
ਆਹ ਸਾਰੇ ਆਪਣੇ ਜਿਹੜੇ ਭਰਾ ਬੈਠੇ ਆ ਨਾ, ਹਾਂ ਕਰਾ ਸ਼ੌਂਕ
ਸਾਡੇ ਤੇ ਕਈ ਯੂਟਿਊਬਰ ਵਿੱਚ ਹੈਗੇ।
ਇੱਕ ਮਿੰਟ, ਇੱਕ ਮਿੰਟ।
ਉਹ ਜੋੜੇ ਦਾ ਵੀ ਕਰਾ ਜੀ ਸ਼ੌਂਕ ਜਿਹੜਾ।
ਲਓ ਜੀ, ਇਹ ਕੀ ਹੈ? ਉਹ ਮਾਦੀ ਸੀ?
ਨਹੀਂ, ਉਹ ਨਾ ਰਿਆ, ਆ ਮਾਦੀ, ਆ ਮਾਦੀ।
ਅੱਛਾ, ਇਹ ਮਾਦੀ ਜੀ। ਠੀਕ ਹੈ ਜੀ।
ਨਹੀਂ ਨਹੀਂ, ਮੈਂ ਸਾਡੇ ਨਹੀਂ ਹੁੰਦੀ ਨਾ ਨਾ।
ਨਹੀਂ ਮਤਲਬ ਚਲੋ
ਬੈਠੀ ਆ ਤੇਰੇ ਸਾਹਮਣੇ ਵੇਲਾ ਬੈਠੀ ਵੀ ਪੂਰੀ ਆ, ਨਾਰ ਵੀ ਬੈਠਾ ਆ।
ਖੜਤ ਨਹੀਂ ਨਾ ਹੈਗੀ ਪੂਰੀ ਜਾਨਵਰ ਆ ਬੱਚੇ ਆ
ਇੱਥੋਂ ਆ ਹੁਣੇ ਆਏ ਆ, ਪਰ ਵੀਰ ਦਾ ਨੰਬਰ ਲੈ ਲਾ, ਉਹਦੇ ਕੋਲ ਜਾ ਕੇ ਵੇਖ ਲੈਣਾ।
ਬਹੁਤ ਬਹੁਤ ਲੋਕਾਂ ਕੋਲ ਬਹੁਤ ਬਹੁਤ ਤਗੜੇ ਜਾਨਵਰ
ਤੇ ਆਪਾਂ ਚੀਜ਼ ਮੰਨ ਲਾ ਰੇਟ ਵੀ ਲੈਣੀ, ਚੀਜ਼ ਵੀ ਲੈਣੀ।
ਆ ਵੀ ਆਹ ਜਿਹੜੇ ਜਿੰਨ ਤੋਂ ਆਪਾਂ ਆਹ ਬੱਚੇ ਲੈਣ, ਇਹਨਾਂ ਦਾ ਮਾਂ ਪਿਓ
ਹਾਂਜੀ
ਇਹ ਕਰੀਜ ਕਰਕੇ ਨਾ ਥੋੜਾ ਜਿਹਾ
ਹਾਂਜੀ।
ਕਿਆ ਬਾਤ, ਮਾਂ ਪਿਓ ਵੇਖ ਕੇ ਆਪਾਂ ਫਿਰ ਬੱਚੇ ਲੈਣ ਨਾਲ,
ਇਸ ਕਰਕੇ।
ਹਾਂਜੀ।
ਕਿਉਂਕਿ ਕੱਲ ਨੂੰ ਆਪਾਂ ਨੂੰ ਇਹ ਨਾ ਕੋਈ
ਨਹੀਂ,
ਓਕੇ ਵੀਰ ਜੀ।
ਇਹ ਚੰਦ ਬੰਦਿਆਂ ਕੋਲ ਹੀ ਆਉਣਾ, ਆਹ ਚੀਜ਼ ਚੰਦ ਬੰਦਿਆਂ ਕੋਲ ਰਹਿ ਗਈ ਹੈ।
ਉਹ ਉਹਦੇ ਕੋਲ ਵੇਖ ਕੇ ਆਏ ਆ।
ਆਹ ਮਾਦੀ
ਟੈਡੀ ਦੇ ਨਹੀਂ ਇੰਨੇ ਟਾਪ ਦੇ। ਦੱਸੋ ਜੀ।
ਹਾਂ, ਇੱਧਰ ਆ।
ਇਹ ਕਿੰਨਾ ਚੋਂ ਜੀ?
ਬੱਲੂ ਦੱਸ ਦੇ ਮਾੜਾ
ਨਹੀਂ, ਆਪਾਂ ਨੂੰ ਤਾਂ ਨਹੀਂ ਇੰਨਾ ਪਤਾ।
ਕੋਈ ਗੱਲ ਨਹੀਂ ਵੀਰ, ਤੋਂ ਫਿਰ ਕਿਹੜੀ ਗੱਲ ਹੈ, ਸੰਗ ਦਾ ਕਦੋਂ।
ਦਾਦੇ ਦਾਦੇ
ਹਾਂ,
ਇਹ ਦੱਸ ਦੇਣਾ ਆਪੇ ਜਿੰਨਾ ਵੇਖਣੇ ਆ।
ਲਓ ਜੀ, ਤੁਸੀਂ ਵੀ ਦੱਸ ਦਿਓ ਹੁਣ ਕਮੈਂਟ 'ਚ ਪਰ ਕਰਿਓ।
ਅਰੇ
ਇਹ ਵੀ ਬੱਚਾ ਸੇਲ
ਚੀਨੇ ਹੀ ਆ ਕਬੂਤਰ, ਕਸੂਰੀ ਚੀਨੇ।
ਜਾਨਵਰ 1 ਲੱਖ ਆ, ਤੁਹਾਨੂੰ ਦਿਖਾਉਣਾ, ਉਹ ਵੀ ਸੇਲ 'ਚ ਜੇ ਜਾਨਵਰ
ਹਲੋ,
ਉਹ ਵੀ ਲੱਖ ਹੀ
ਇਹ ਫੜੇ ਨਹੀਂ ਕਦੀ ਤਾਂ ਬੁਰਾ ਮਨਾਉਂਦੇ ਆ ਜ਼ਿਆਦਾ।
ਦੋ ਜਾਨਵਰ 1 ਲੱਖ ਆ। ਹਾਂ ਆ ਵੀ ਜਾਨਵਰ
ਹੂੰ ਹੂੰ। ਪੰਜੇ ਕਰਿਓ।
ਲੈ।
ਇਹ ਜਾਨਵਰ
ਓਕੇ ਜੀ।
ਕੋਈ ਨਹੀਂ, ਤੁਹਾਨੂੰ ਦੱਸ ਜੋ ਗੱਲ ਸੱਚੀ ਨਾ। ਆਪਾਂ ਵੀਰ ਜੀ ਆ ਵੀਰ ਬੈਠਾ ਨਾ, ਆਪਣਾ ਭਰਾ ਜੀ, ਆਪਾਂ ਜੋ ਗੱਲ ਸੱਚੀ ਹੁੰਦੀ ਆਪਾਂ ਉਹ ਅਗਲੇ ਨੂੰ ਦੱਸ ਦਈਏ। ਆਹ ਜਾਨਵਰ ਨਾ ਆਪਣੇ ਘਰੋਂ ਬੱਚਾ ਨੇ ਆ, ਇਹਦਾ ਮਾਂ ਪਿਓ ਵੇਖਿਆ ਨਾ ਇੱਥੇ, ਹੁਣੇ ਤੁਹਾਨੂੰ ਸ਼ੌਂਕ ਕਰਾਇਆ
ਇਹਦੇ ਵੀ ਦਿੱਤੇ ਕਿ ਧਰਮਾ ਕਿਸੇ ਨੂੰ ਨਹੀਂ ਬੱਚੇ ਆ ਜੀਰੇ ਦੇ, ਜੀਰੇ ਦੇ।
ਇਹਦੇ ਦਿੱਤੇ ਫੁੱਲ ਰਿਜ਼ਲਟ ਭਿੱਖੀਵਿੰਡ ਬੱਚੇ ਦੇ ਪਵਨ ਨੂੰ ਨਾ ਕੋਲ
ਹਾਂ ਲੈ, ਠੀਕ ਹੈ।
ਕਿਹੜਾ ਕਹਿੰਦੇ?
ਆ ਜਿਹਦਾ ਜਾਨਵਰ ਦਾ ਪਿਓ, ਠੀਕ ਆ।
ਅੱਛਾ ਜੀ।
ਉਹਦੀ ਮਾਂ ਜਿਹੜੀ ਨਾ ਬਰੀਕ ਮਾਦੀ, ਬਾਅਦ ਵਿੱਚ ਮਾਦੀ ਆ।
ਲੇਟ ਨਹੀਂ।
ਹਾਂ, ਨਾ ਨਾ, ਪਿਓਰ ਟੈਡੀ ਮਾਦੀ ਸੀ, ਬਿਲਕੁਲ ਚਿੱਟੀਆਂ ਅੱਖਾਂ ਜੋਧਰ ਗਈਆਂ।
ਹਾਂ, ਅੱਛਾ।
ਆਹ ਵਿੱਚੋਂ ਦੋ ਜਾਨਵਰ ਨਿਕਲੇ ਸੀ, ਇੱਕ ਆਪਾਂ ਸੇਲ ਕਰਤਾ ਸੀ, ਆਹ ਵਿੱਚੋਂ ਨਿਕਲਿਆ ਜਾਨਵਰ ਇੱਕ। ਆਪਾਂ ਨੂੰ ਇਹ ਨਹੀਂ ਪਤਾ ਵੀ ਰੰਗ ਕੀ ਹਿਸਾਬ ਨਾਲ ਪਾਇਆ ਜਾਨਵਰ ਨੇ ਬੈਗ
ਲੈ,
ਓਕੇ।
ਇਹਦਾ।
ਇਹਦੇ ਸਹੀ।
ਇਹ ਵੀ ਡੱਬ ਵਾਲਿਆਂ ਚ ਬਣੀ ਵਾਲੇ।
ਆ ਜੀਰੇ ਦੇ ਉੱਡਦੇ ਬੱਚੇ ਵਧੀਆ।
ਹਾਂਜੀ,
ਓਕੇ।
ਆਓ ਜੀਰੇ ਦੇ, ਆਓ ਜੀਰਾ ਲੈ ਆਇਓ।
ਹਾਂ, ਤੁਹਾਨੂੰ ਜਿਹਾ ਸ਼ੌਂਕ ਰੱਖਣਾ
ਨਹੀਂ, ਮੈਨੂੰ ਨਹੀਂ ਹੈਗਾ, ਉਹ ਦਿਖਾਇਓ।
ਉਹ ਹਰੀ ਖਲ ਲਾਣਾ ਨਾ।
ਆਹ
87 ਨੰਬਰ।
87 ਆ।
ਆਹ ਵਾਲੇ ਬੱਚੇ ਥੋੜੇ ਕਮਜ਼ੋਰੇ ਪੜੇ ਇਹਦੇ।
ਅੱਛਾ ਇਹਦੇ।
ਹਾਂ, ਇੱਕ ਆਹ ਬੱਚਾ ਤੇ ਇੱਕ ਉਹ ਆ। ਤਦ ਕਰਕੇ ਆਪਾਂ ਇਹ ਬਾਹਰ ਕਿਸੇ ਨਾਲ ਗੱਲ ਨਹੀਂ ਕੀਤੀ।
ਅੱਛਾ ਜੀ,
ਹਲੇ ਹਲੇ
ਛੱਡਿਓ ਨਾ।
ਪਹਿਲੀ ਹੋ ਗਈ।
ਹੂੰ।
ਹੈ ਨਾ।
ਲੋ ਜੀ ਵੀਰ ਜੀ, ਇੱਕ ਹੋਰ ਬੱਚਾ
ਆ ਵੀ ਪੱਲੂ ਦਿਖਾ,
ਬੱਚਾ ਹੀ ਆ, ਇਹ ਵੀ ਲਿਆਂਦਾ ਹੀ ਆ ਕਿਸੇ ਤੋਂ।
ਇਹ ਲਿਆਂਦੇ ਵੀਰ ਜੀ, ਇਹ ਨਾ ਬੱਚੇ।
ਹਾਂਜੀ ਹਾਂ, ਹੁਣ ਉਹ ਕਿਸੇ ਕੋਲ ਨਾ ਟੈਡੀ ਜੋੜੇ ਆ, ਟੈਡੀ ਜੋੜੇ ਕਿਸੇ ਕੋਲ, ਉਹਨਾਂ ਪਾਰ ਦੇ ਫੜੇ ਤੇ ਉਹਨਾਂ ਤੋਂ ਬੱਚੇ ਲਿਆਏ ਆ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ, ਠੀਕ ਹੈ।
ਠੀਕ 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 ਹੈ।
ਆ ਵੀ ਦਿਖਾ ਦੇ, ਗੋਲ
ਆਪ ਪਰ ਦਿਖਾਈ ਇੱਕੋ ਮਿੰਟ,
ਲਓ ਜੀ।
ਕੀਤੇ
ਗੋਲ ਕਿਤੇ ਜੋੜਿਆਂ 'ਚ ਪਾਉਣ ਲਈ ਲਿਆਂਦੇ।
ਅੱਛਾ ਜੀ,
ਠੀਕ ਠੀਕ।
ਆ ਵੀ ਦਿਖਾ ਦੇ।
ਓਕੇ ਵੀਰ ਜੀ।
ਆਹ ਕਰੀ ਫਿਰ
ਕਲਰ ਦਿਖਾ ਦਿਓ ਹੁਣ। ਬਸ ਠੀਕ।
ਇੱਕ ਮਿੰਟ ਦਿਖਾਉਣਾ।
ਤੈਨੂੰ ਮੈਂ ਦੂਜਾ ਜੋੜਾ ਲੈ ਕੇ ਦੇਣਾ।
ਇਹ ਵੀ ਉਹਨਾਂ ਚੋਂ ਹੀ ਹੈ।
ਇਹ ਵੀ ਉਹਨਾਂ ਦਾ ਭੈਣ ਭਰਾ ਹੀ ਆ।
ਲਓ ਜੀ, ਥੋੜ੍ਹਾ ਜਿਹਾ ਇਸ ਤਰ੍ਹਾਂ ਦੀ ਅੱਖ ਦਾ ਕਲਰ
ਖਿਡਾਰੀ ਆ,
ਖਿਡਾਰੀ ਲਾ ਲਓ ਵੀ
ਕੱਢਦੇ ਜੇ।
ਖਿਡਾਰੀ ਫਿਰ ਫੜਾ ਦਿਓ ਭਾਵੇਂ, ਮੈਂ ਕਿਸੇ
ਹਰ
ਠੀਕ ਹੈ ਜੀ, ਥੋੜ੍ਹੀ ਜਿਹੀ ਲਾਲੀ ਆਉਂਦੀ ਹੈ।
ਟਾਈਮ ਨਹੀਂ ਫੜਿਆ ਜਾਂਦਾ ਆਮ ਬੰਦੇ ਨੂੰ।
ਆਪਾਂ ਤੁਹਾਨੂੰ ਜੋੜੇ ਉਹ ਦਿਖਾਵਾਂਗੇ ਵੀ ਕੱਲ ਨੂੰ ਕੋਈ ਵੇਖੂਗਾ ਵੀਡੀਓ ਤੁਹਾਨੂੰ ਕਹੂਗਾ ਵੀ ਠੀਕ ਆ।
ਹਲੇ
ਠੀਕ ਹੈ ਵੀਰ ਜੀ, ਪੰਜੇ।
ਆਹ ਵਿਖਾ ਦੇ ਪਹਿਲਾਂ,
ਚਿੱਟੀ ਅੱਖ, ਕੋਈ ਪਤਾ ਨਹੀਂ।
ਆਹ ਦੇ ਲੈ,
ਜਾੜੇ ਲਗੇ ਛੱਟੀ।
ਓਕੇ ਵੀਰ ਜੀ।
ਦਿਖਾਉਣੇ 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 ਦਿਖਾਉਣੇ।
ਆਹ ਦਿਖਾਓ ਚੌਧਰੀ ਬਾਈ
ਲਓ ਜੀ,
ਮੀਆਂ ਨਜ਼ੀਰ ਬਲੱਡ ਜਨਾ ਹੈਗਾ ਵਧੀਆ।
ਕਿਹੜਾ ਹੈ?
ਇਹ ਟੈਡੀ ਤੇ ਰਾਮਪੁਰੀ ਕਹਿੰਦੇ।
ਪੰਜੇ ਦਿਖਾ।
ਚਲੋ ਤੁਸੀਂ ਵੰਦੇ ਰਹਿੰਦੇ ਜਾਨਵਰ, ਤੁਹਾਨੂੰ ਪਤਾ ਹੀ ਹੋਣਾ।
ਜੇ ਪਾਕਿਸਤਾਨ ਵਾਲਿਆਂ ਸਿਆਣੇ ਨਾ ਕਿਸੇ ਨੇ ਤਾਂ ਜ਼ਰੂਰ ਤੁਹਾਨੂੰ ਫੋਨ ਕਰਨਗੇ।
ਠੀਕ ਹੈ ਜੀ। ਅੱਛਾ ਜੀ।
ਜ਼ਰੂਰ ਜ਼ਰੂਰ ਜ਼ਰੂਰ।
ਹਾਂ, ਕਿਉਂ ਲਾਗੇ ਹੀ ਸਾਡੇ ਇੱਥੇ ਲਾਗੇ ਪਿੰਡ ਆ ਨਾ।
ਠੀਕ ਠੀਕ।
ਹਾਂਜੀ ਹਾਂਜੀ।
ਹਾਂ, ਉਹਨਾਂ ਉੱਥੋਂ ਹੀ ਆਉਂਦੇ ਜ਼ਿਆਦਾਤਰ ਪਿੰਡ ਥਾਵਾਂ ਤੋਂ।
ਅੱਛਾ ਜੀ,
ਕਸੂਰ ਸ਼ਹਿਰ
ਠੀਕ ਠੀਕ।
ਮਾਦੀ ਦਿਖਾ ਦੇ।
ਅੱਛਾ, ਤੁਹਾਨੂੰ ਕੋਈ ਮੱਕੀ ਕਸੂਰ ਇੱਧਰਲੀ ਸਾਈਡ ਲਾਗੇ ਲੱਗ ਜਾਂਦਾ ਜੀ?
ਇਹ ਮਾਦੀ ਜੇ।
ਆਹ ਵੇਖੋ ਲਾਗੇ
ਬਿਲਕੁਲ ਲਾਗੇ ਨਾਲ ਹੀ ਆ, ਇੱਥੋਂ ਸਾਨੂੰ 3-2
ਅੱਛਾ ਜੀ,
15
ਕਿਲੋਮੀਟਰ ਹੀ ਆ,
ਅੱਛਾ।
ਕਿੰਨਾ 15 ਕਿਲੋਮੀਟਰ ਸ਼ਹਿਰ ਆ, ਉਹ ਬਾਰਡਰ ਤੇ ਲਾਗੇ ਹੀ ਆ, ਪਰ ਇਹ ਸ਼ਹਿਰ 15 ਕਿਲੋਮੀਟਰ ਆ।
2-3 ਕਿਲੋਮੀਟਰ ਪੈਂਦਾ ਇੱਥੋਂ
ਅੱਛਾ ਜੀ, ਠੀਕ ਠੀਕ ਠੀਕ।
ਸ਼ਹਿਰ, 15 ਕਿਲੋਮੀਟਰ ਆ। ਪਰ ਸਾਰੇ ਜਾਨਵਰ ਜਿੰਨੇ ਤਕਰੀਬਨ ਨਾ ਹੁਣ ਰੰਗ ਰੁੰਗ ਇਹਨਾਂ ਲੱਥੇ ਨੇ
ਆਹ ਵੇਖੀ,
ਹਾਂਜੀ,
ਹਾਂਜੀ।
ਤੇ ਹੈਗੇ ਸਾਰੇ ਪਾਰਦੇ ਨੇ।
ਠੀਕ ਠੀਕ।
ਠੀਕ ਠੀਕ ਠੀਕ।
ਇਹ ਜਾਣੀ ਕਿ ਆਪਾਂ ਜੋੜਿਆਂ ਪਏ ਨੇ ਸਾਰੇ ਜਾਨਵਰ, ਇਹਨਾਂ ਬੱਚੇ ਬੁੱਚੇ ਆਪਾਂ ਜਾਣੀ ਕਿ ਕਢਾ ਕੇ ਸੇਲ ਕਰ ਦਈਦੇ।
ਸਹੀ ਸਹੀ।
ਅੱਛਾ, ਬੱਚੇ ਸੇਲ ਕਰੀ ਜੇ ਗਾਂ।
ਹਾਂਜੀ ਹਾਂਜੀ,
ਜ਼ਰੂਰ ਜ਼ਰੂਰ ਜੀ, ਕਰਾਓ ਜੀ
ਆਹ ਵੇਖੀ ਇੱਧਰ ਆਈ,
ਕਰਾਓ ਸ਼ੌਂਕ।
ਫੀਮੇਲ।
ਆਹ ਵੀ ਮਾਦੀ ਨਾ ਸ਼ਾਮੀ ਫੜੀ ਮੁੰਡਾ ਡਿੱਗੀ, ਇਹ ਭੱਜਣ ਵਾਲੀ ਨਹੀਂ, ਇਹ ਚੱਲ ਕੇ ਉਸਤਾਦ ਦੀ ਗਲਤੀ ਨਾਲ ਹੀ ਆ ਗਈ ਇਹਨੂੰ।
ਬਹੁਤ
ਹਾਂ।
ਇਹ ਬੰਦੇ ਨੇ ਘਰੋਂ ਡਾਏ ਆ, ਇਹਨੇ ਡਾਏ ਤੇ ਗੱਲਾਂ ਹੁੰਦੀਆਂ।
ਓਕੇ ਵੀਰ।
ਇਹ ਮੋਤੀਵਾਲ ਦੇ ਕਮਾਲ ਹੀ ਆ ਲੈ, ਆਹ ਲੱਖ ਰੁਪਏ ਦੀ ਮਾਦੀ ਹੋਊ ਵੀਰ ਮੇਰਿਆ। ਹਾਂ, ਜਿਹਦੀ ਆਈ ਹੋਊਗੀ। ਪਹਿਲੀ ਗੱਲ ਦੇਣੀ ਨਹੀਂ ਕਿਸੇ ਨੇ।
ਹਾਂਜੀ ਹਾਂਜੀ, ਸਹੀ ਹੈ, ਸਹੀ।
ਹਾਂ। ਲਿਆ ਦਿਖਾਈ ਆ ਨਾਰੀ ਦਾ।
ਉਹਦਾ ਨਾਂ ਸੀ।
ਇਧਰ ਆ।
ਆ ਗਏ ਵੀਰ।
ਹਾਂ, ਉਹਦੇ ਨਾਲ ਇੱਧਰ ਮੈਂ।
ਨਹੀਂ ਨਹੀਂ, ਉਹ ਜੋੜਾ ਜਿਹੜਾ ਪਹਿਲਾਂ ਸੀ ਨਾ, ਉਹ ਅੱਡ ਆ, ਅੱਡ ਜੋੜਾ ਮਾਦੀ ਇਹਦੀ ਹੱਥ 'ਚ ਆਪਣੇ, ਉਹਦੀ ਪੱਟੀ ਨਾ ਲੱਗੀ।
ਅੱਛਾ, ਹਾਂ। ਇਹਦੇ ਬੱਚੇ ਵੀ ਦਿੱਤੇ ਉਹਨਾਂ ਨੂੰ ਇਹਦੇ।
ਹਾਂ, 14 ਬੱਚੇ ਘੱਲੇ ਜੀ।
ਆ ਲੈ,
ਲਓ।
ਫੇਰ ਬੱਚਾ ਆ, ਬਹੁਤ ਸੋਹਣਾ ਰੰਗ ਬੱਚਾ।
ਆ ਲੈ। ਆਹ ਨੰਬਰ ਉਹਨਾਂ ਦਾ ਪਿਆ।
ਹਾਂ, ਉਧਰ ਦਾ ਜੀ।
ਲਓ ਜੀ, ਆ ਨੰਬਰ ਉਧਰ ਦਾ ਪਿਆ ਜੀ।
ਇੱਕੋ ਮਿੰਟ।
ਕੜੀ
27 ਨੰਬਰ ਕੜੀ
27 ਨੰਬਰ,
ਕੜੀ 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 ਕੜੀ।
ਹੈ, ਕੜੀ ਨੰਬਰ ਹੈ ਜੀ।
27 ਨੰਬਰ।
ਚਲੋ ਜੀ, ਇੱਕ ਜੋੜਾ ਆ, ਇੱਕ ਕਬੂਤਰ ਦੀ ਮਾਦੀ ਵੀ ਤੁਹਾਨੂੰ ਸ਼ੌਂਕ ਕਰਾਉਂਗਾ, ਟੈਡੀ ਕਬੂਤਰ ਜੀ।
ਆ ਲਓ।
ਆਹੋ, ਨਹੀਂ ਨਹੀਂ, ਆਹ ਮਾਦੀ ਹੈ, ਸ਼ੌਂਕ ਕਰਾਉਣੀ।
ਇਹ ਥੋੜਾ ਜਿਹਾ ਨਾ
ਉਹ ਨਰ ਹੀ।
ਹਾਂਜੀ, ਉਹ ਨਰ ਸੀ ਤੇ ਆ ਮਾਦੀ।
ਲਿੱਸੇ ਬੱਚਿਆਂ ਕਰਕੇ ਲਿੱਸੇ ਹੋਏ ਥੋੜੇ ਜਿਹੇ।
ਠੀਕ ਹੈ ਜੀ।
ਦਾਦੀ ਬੱਲੂ ਨਾਲ।
ਨਹੀਂ, ਠੀਕ ਹੈ, ਜੋ ਹੈਗਾ। ਆ ਵੀ ਮਾਦੀ ਫੜੀ ਨਾ ਕਿਸੇ ਨੇ।
ਹਾਂਜੀ ਹਾਂਜੀ ਜੀ।
ਠੀਕ ਹੈ ਵੀਰ ਜੀ।
ਇਹ ਸਿਆਣਨਗੇ ਪੱਕਾ, ਸਾਰੇ ਕਬੂਤਰ ਸਿਆਣਨਗੇ।
ਗਰੀਬ ਚ ਫਿਰ
ਉਹ ਕੋਈ ਦਿੱਕਤ ਨਹੀਂ, ਦਿਨ ਚੱਲਣ।
ਹਾਂ ਹਾਂ, ਇਹ ਲਾਗੇ ਥਾਵਾਂ ਤੇ ਹੀ ਸਾਡੇ ਇੱਥੇ ਨਾਲ ਨਾਲ ਹੀ ਹੈ ਨਾ, ਚਾਰੇ ਬੰਨੇ ਬੱਟ ਲੱਗਦਾ ਸਾਡੇ।
ਠੀਕ ਹੈ।
ਸਾਡੇ ਜਦੋਂ ਕਬੂਤਰ ਆਉਣਾ ਇੱਥੇ ਸਾਹਮਣੇ ਖੜ ਜਾਣਾ ਵੀ ਕਬੂਤਰ ਆ ਗਿਆ। ਆਪਣੇ ਇੱਥੇ ਵਿਹੜੇ 'ਚ ਹੀ ਬਹਿ ਜਾਂਦੇ ਜਾਨਵਰ ਆ।
ਵਧੀਆ।
ਉਦੋਂ ਆ ਨੀਵੀਂ ਕਰਦੇ ਸੀ ਨਾ ਥੋੜੀ ਨਿੰਮ ਵੀ।
ਅੱਛਾ ਜੀ।
ਹਾਂਜੀ, ਆ ਇਕੱਲਾ ਇਹਨੂੰ ਹੀ ਰਹਿਣ ਦੇਈਦਾ ਬਸ ਛਾਂ ਵਾਲੇ।
ਠੀਕ ਹੈ, ਆ ਵੇਖ ਲਾ।
ਕੋਈ ਨੀ।
ਆ
ਹਾਂਜੀ।
ਅੱਛਾ ਜੀ।
ਸਿਆਲਕੋਟ ਦਾ ਉਸਤਾਦ ਆਪਣੇ ਨਾਲ ਦਾ ਦੁਬਈ ਉੱਥੇ,
ਅੱਛਾ ਜੀ।
ਅੱਛਾ ਜੀ।
ਤੇ ਉਹਦੇ ਤੇ ਉਹਦੀ ਛੱਤ ਤੇ ਸ਼ੌਂਕ ਕਰਦਾ
ਠੀਕ ਠੀਕ।
ਹਾਂ, ਠੀਕ ਹੈ।
ਸ਼ਾਰਜਾ।
ਇਹਦੇ ਵੀ ਲੱਗਿਆ
ਅੱਛਾ ਜੀ।
ਉੱਥੋਂ ਮੰਗਾਵਾਂਗੇ ਆਂਡੇ ਨੂੰ, ਉੱਥੋਂ ਬਣਾਵਾਂਗੇ ਜਾਨਵਰ।
ਨੰਬਰ, ਫੋਨ ਨੰਬਰ ਪੂਰਾ ਹੀ ਇਹਦੇ ਦੱਸ ਦਿਓ।
ਜ਼ਰੂਰ ਜ਼ਰੂਰ ਜੀ।
ਆਹ ਫੋਨ ਨੰਬਰ ਵੀ ਆ। ਆਹ ਵੇਖ ਲਾ। ਲੋੜ ਤਾਂ ਨਹੀਂ ਉਤਰਾ ਜਾਨਵਰ ਸਾਡੇ ਕੋਲ, ਆਪਦੇ ਕੋਲ ਬੜੇ ਟੌਪ ਦੇ ਆ।
ਹਾਂਜੀ ਹਾਂਜੀ।
ਜਾਂ ਉਹਦੇ ਰਹਿਣ ਦੇ, ਪੂਰਾ ਨੰਬਰ ਛੱਡ ਦੇ।
ਹਾਂ, ਕੋਈ ਦਿਖਾ ਦੇ, ਕੋਈ ਚੱਕਰ ਨਹੀਂ ਗੇ।
ਲਿਆਓ। ਨਹੀਂ ਨਹੀਂ, ਲਾ ਦੇ।
ਉਹ ਸ਼ੌਂਕ ਕਰਾਇਆ ਕਬੂਤਰ ਦਾ, ਨੰਬਰ ਦੱਸ ਦੀ ਬਸ।
ਥੋੜਾ ਜਿਹਾ ਨੰਬਰ ਦਿਖਾ ਦਿਓ ਪੂਰਾ ਨਾ।
ਪਹਿਲੀ ਗੱਲ ਦਿਖਾ ਦਾ, ਦਿਖਾ ਦਾ, ਧਿਆਨ ਹੀ ਲੈਣਾ ਕਿਸੇ ਨੇ।
ਥੋੜੀ ਦੀ ਨਹੀਂ ਕੋਈ ਗੱਲ।
ਕਰੀਜ ਚ ਪਏ ਹਲੀ ਮੈਂ ਤਾਂਹੀਓ ਹੁਸਨ ਜਿਹਾ ਨਾ ਉੱਡਿਆ ਇਹਨਾਂ ਦਾ।
ਆ ਮਲੋਈ ਵੀ ਰੱਖੀ।
ਸ਼ੌਂਕ ਜ਼ਿਆਦਾ ਮਲਵਈਆਂ ਦਾ ਹੀ ਹੈ, ਉੜਦੇ ਇੱਧਰ ਮਲਵਈ ਆ ਜ਼ਿਆਦੇ।
ਉਹ ਮਲਵਈ ਵੇਚਦਾ ਵਿੱਚ ਵੜ
ਠੀਕ ਹੈ ਵੀਰ ਜੀ।
ਹਾਂ ਹਾਂ,
ਪਰ ਆਪਾਂ ਦੇਸੀਆਂ ਦੇ ਸ਼ੌਕੀਨ, ਉਹ ਵੀ ਰਿਜ਼ਲਟ ਹੀ ਇਹਨਾਂ ਦਾ।
ਬੁਰਾ ਆ ਮਨਾਉਂਦੇ।
ਇਹ ਫੜੇ ਨਹੀਂ ਕਦੀ, ਇਹਦੇ ਫੜੇ ਨਹੀਂ ਕਦੀ, ਇਤਨੇ ਖੁੱਲੇ ਰਹਿੰਦੇ ਵਿਹੜੇ 'ਚ। ਆ ਲੈ ਭਾਜੀ।
ਹਾਂਜੀ, ਨੰਬਰ ਪਿਆ ਆ ਆਪਾਂ।
ਓਕੇ ਵੀਰ ਜੀ। ਇਹ ਕੀ ਮਤਲਬ ਉਹ ਮਾਦੀ ਤੇ ਨਰ?
ਨਾਰਿਆ।
ਨਾਰਿਆ ਆ ਮਾਦੀ ਹੈ।
ਅੱਛਾ, ਆਹ ਮਾਦੀ। ਚਲੋ ਠੀਕ।
ਨਾਰਿਆ।
ਓਕੇ ਵੀਰ।
ਆ ਲੈ, ਇਹ ਆਪ ਹੀ ਲਾਈ ਜੋੜੇ ਭਰਾ ਮੇਰਿਆ।
ਭਰੇ ਨਹੀਂ ਗਾ, ਭਰੇ ਨਹੀਂ।
ਕਰੀਬ ਚ ਪਏ ਥੋੜੇ ਥੋੜੇ ਜਾਨਵਰ। ਤੁਹਾਨੂੰ ਇੱਕ ਨੀਲੇ ਜੋੜੇ ਦਾ ਸ਼ੌਂਕ ਕਰਨੇ ਹੋਰ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ।
ਥੋੜੇ ਥੋੜੇ ਥੋੜੇ
ਪੰਛੀ ਨਹੀਂ ਯਾਰ, ਪੰਛੀ ਲੈਣ ਵਾਸਤੇ ਖੇਮ ਕਰਨ ਆਏ, ਪਰ ਚਲੋ ਵੀਡੀਓ ਮਿਲਦੀ ਆ।
ਓਕੇ ਵੀਰ ਜੀ।
ਥੋੜੇ ਥੋੜੇ।
ਇੱਧਰ ਲੱਗ ਦਿਖਾ ਦੇ।
ਹਾਂਜੀ ਹਾਂਜੀ।
ਓਏ, ਉਹ ਕਬੂਤਰ ਨਹੀਂ ਦਿਖਾਇਆ ਜਿਹੜਾ ਮੈਂ ਅੱਗੇ ਫੜਿਆ ਸੀ।
ਉੱਦਾਂ।
ਠੀਕ ਹੈ ਵੀਰ ਜੀ।